ਸਤਿ ਸ਼੍ਰੀ ਅਕਾਲ ਦੋਸਤੋ। ਕਈ ਵਾਰ ਰਸਤੇ 'ਚ ਜਾਂਦਿਆਂ ਤੁਹਾਨੂੰ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਨੇ ਜਿਨ੍ਹਾਂ ਦੇ ਬਾਰੇ ਸੋਚਦਿਆਂ ਸੋਚਦਿਆਂ ਬੰਦਾ ਬਹੁਤ ਅੱਗੇ ਲੰਘ ਜਾਂਦਾ, ਬਹੁਤ ਦੂਰ ਤੱਕ ਅਸੀਂ ਸੋਚੀ ਜਾਂਦੇ ਹਾਂ ਉਹਦੇ ਬਾਰੇ 'ਚ। ਅੱਜ ਤੁਹਾਡੇ ਨਾਲ ਇੱਕ ਇਹੋ ਜਿਹੀ ਹੋਈ ਗੱਲ ਸਾਂਝੀ ਕਰਨ ਲੱਗੇ ਹਾਂ। ਹੜ੍ਹਾਂ ਦੇ ਦਿਨਾਂ ਦੀ ਗੱਲ ਆ, ਜਾਣੀ ਜਦੋਂ ਬਰਸਾਤ ਜਿਨ੍ਹਾਂ ਦਿਨਾਂ ਦੇ ਵਿੱਚ ਪੂਰੀ ਜ਼ੋਰਾਂ 'ਤੇ ਸੀ ਉਹਨਾਂ ਦਿਨਾਂ ਦੀ ਗੱਲ ਆ ਕਿ ਜ਼ਰੂਰੀ ਕੰਮ ਦੇ ਸਿਲਸਿਲੇ 'ਚ ਕਿਤੇ ਬਾਹਰ ਜਾਣਾ ਪਿਆ। ਰਸਤੇ ਦੇ ਵਿੱਚ ਫਾਟਕ ਲੱਗਿਆ ਹੋਇਆ ਸੀ ਅਤੇ ਅਸੀਂ ਉਸ ਫਾਟਕ ਦੇ ਉੱਤੇ ਰੁਕ ਜਾਂਦੇ ਹਾਂ। ਉਸ ਫਾਟਕ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਅਤੇ ਉਹ ਆਪਸ ਦੇ ਵਿੱਚ ਗੱਲ ਕਰਦੇ ਨੇ। ਜਾਣੀ ਗੱਲ ਉਹਨਾਂ ਦਿਨਾਂ ਦੇ ਵਿੱਚ ਸਭ ਕੋਲ ਇੱਕੋ ਹੀ ਸੀ ਕਿ ਪਾਣੀ ਨੇ ਕਿੱਥੋਂ ਤੱਕ ਮਾਰ ਕੀਤੀ ਆ, ਕਿਸੇ ਦੀ ਫਸਲ ਬਚੀ ਆ ਜਾਂ ਕਿਸੇ ਦੀ ਫਸਲ ਦੇ ਉੱਤੇ ਕਿਸੇ ਦੀ ਫਸਲ ਪਾਣੀ ਦੀ ਮਾਰ ਹੇਠ ਆ। ਇਹੀ ਗੱਲ ਸਾਰੇ ਚਰਚਾ ਦਾ ਵਿਸ਼ਾ ਸੀ। ਮੈਂ ਥੋੜ੍ਹਾ ਦੂਰ ਖੜ੍ਹਾ ਉਹਨਾਂ ਦੀ ਗੱਲ ਸਾਥੀਆਂ ਦੀ ਸੁਣ ਰਿਹਾ ਸੀ। ਦੋ ਨੌਜਵਾਨ ਸੀ, ਉਹਨਾਂ 'ਚੋਂ ਇੱਕ ਨੌਜਵਾਨ ਨੇ ਆਖਿਆ, ਬਈ ਯਾਰ ਆਪਣੇ ਬਰਸਾਤ ਉਨੀ ਜ਼ਿਆਦਾ ਨਹੀਂ ਹੈ, ਪਰ ਜਿਹੜਾ ਸੇਮ ਨਾਲਾ ਹੈ ਜਾਂ ਜਿਹਨੂੰ ਕਈ ਥਾਵਾਂ ਦੇ ਉੱਤੇ ਸੇਮ ਨਾਲੀ ਕਹਿ ਦਿੰਦੇ ਆ, ਕਈ ਥਾਵਾਂ 'ਤੇ ਡਰੇਨ ਕਹਿ ਦਿੰਦੇ ਆ ਜਾਂ ਵੱਖ-ਵੱਖ ਨਾਮਾਂ ਨਾਲ ਜਾਣੀ ਜਾਂਦੀ ਹੈ, ਸਾਡੇ ਪਿੰਡਾਂ ਦੇ ਕੋਲ ਦੀ ਵੀ ਉਹ ਸੇਮ ਨਾਲੀ ਜਿਹੜੀ ਲੰਘਦੀ ਆ, ਉਹਦੇ ਵਿੱਚ ਜਿਹੜਾ ਪਾਣੀ ਹੈ ਉਹਦੀ ਮਾਰ ਦੇ ਨਾਲ ਇੱਕ ਪਟੜੀ ਟੁੱਟ ਗਈ ਅਤੇ ਪਟੜੀ ਦੇ ਵਿੱਚੋਂ 100-150 ਕਿੱਲਾ ਜਿਹੜਾ ਫਸਲ ਦਾ ਮਾਰਿਆ ਗਿਆ। ਨਾਲ ਹੀ ਉਹਦਾ ਦੂਜਾ ਸਾਥੀ ਉਹਨੂੰ ਜਵਾਬ ਦਿੰਦਾ ਵੀ ਯਾਰ ਇਹਦੇ ਮਾਰਨ ਦਾ ਕਾਰਨ ਤਾਂ ਇੱਕੋ ਹੀ ਆ ਬਈ ਸਾਡੇ ਲੋਕਾਂ ਨੇ ਪਟੜੀਆਂ ਵੱਢ ਲਈਆਂ ਯਾਰ, ਵੱਢਦੇ ਗਏ ਵੱਢਦੇ ਗਏ ਅਤੇ ਆਪਣੀ ਜ਼ਮੀਨ ਦੇ ਵਿੱਚ ਰਲਾਉਂਦੇ ਗਏ, ਜਾਣੀ ਲੰਬਾ ਚੌੜਾ ਥਾਂ ਐ ਇਸ ਤਰ੍ਹਾਂ ਕਰਕੇ ਪਟੜੀ ਦਾ ਵੱਢਿਆ ਗਿਆ। ਉਹਦਾ ਦੂਸਰਾ ਸਾਥੀ ਫਿਰ ਗੱਲ ਦਾ ਜਵਾਬ ਦਿੰਦਾ, ਉਹ ਕਹਿੰਦਾ ਜਿਹੜੇ ਲੋਕਾਂ ਨੇ ਪਟੜੀਆਂ ਵੱਢੀਆਂ ਨੇ, ਚਲੋ ਉਹਨਾਂ ਨੂੰ ਤਾਂ ਖਮਿਆਜਾ ਭੁਗਤਣਾ ਹੀ ਸੀ, ਉਹਨਾਂ ਨੇ ਤਾਂ ਲੰਬਾ ਚੌੜਾ ਸਮਾਂ 5-10 ਸਾਲ, 8 ਸਾਲ, 20 ਸਾਲ, ਜਾਣੀ ਜਿੰਨਾ ਵੀ ਸਮਾਂ ਉਹਨਾਂ ਨੇ ਤਾਂ ਫਸਲ ਵੱਧ ਲਈ ਆ, ਆਪਣੇ ਵਾਹਣ ਦੇ ਵਿੱਚੋਂ ਫਸਲ ਵੱਧ ਲਈ ਹੋ ਸਕਦੀ ਆ। ਪਰ ਉਹਦੇ ਨਾਲ ਜਿਹੜੇ ਉਹ ਲੋਕ ਵੀ ਆ, ਉਹਨਾਂ ਲੋਕਾਂ ਦੇ ਵੀ ਖੇਤ ਆ ਜਾਂਦੇ ਆ ਜਿਨ੍ਹਾਂ ਲੋਕਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਨੇ ਕਦੇ ਨਹਿਰ ਦੀ ਪਟੜੀ ਨਹੀਂ ਵੱਢੀ ਸੀ, ਉਹਨਾਂ ਲੋਕਾਂ ਦੀਆਂ ਵੀ ਫਸਲਾਂ ਮਾਰੀਆਂ ਗਈਆਂ। ਜਾਣੀ ਆਟੇ ਨਾਲ ਘੁਣ ਪੀਸਣ ਵਾਲੀ ਗੱਲ ਜਿਹੜੀ ਸੀ ਉਹ ਵਾਪਰਦੀ ਆ।
ਤੇ ਨਾਲ ਹੀ ਉਹ ਇਹ ਗੱਲ ਵੀ ਕਹਿੰਦੇ ਆ ਵੀ ਯਾਰ ਇਹਦਾ ਇੱਕ ਕਾਰਨ ਹੋਰ ਵੀ ਆ ਬਈ ਪਾਣੀ ਓਨਾ ਜ਼ਿਆਦਾ ਨਹੀਂ ਸੀ, ਪਰ ਇਸ ਨਾਲੀ ਦੇ ਵਿੱਚ ਪਹਿਲਾਂ ਜਿਹੜਾ ਵਗ ਰਿਹਾ ਪਾਣੀ ਸੀ ਉਹ ਫੈਕਟਰੀਆਂ ਦਾ ਗੰਦਾ ਪਾਣੀ, ਕੈਮੀਕਲ ਵਾਲਾ ਪਾਣੀ ਸੀ, ਜਿਹਦਾ ਕਰਕੇ ਇਹਦੀ ਮਾਰ ਜ਼ਿਆਦਾ ਹੋ ਗਈ ਤੇ ਫਸਲ 'ਚ ਥੋੜ੍ਹਾ ਜਿਹਾ ਪਾਣੀ ਭਰਨ ਨਾਲ ਹੀ ਫਸਲ ਮਾਰੀ ਗਈ। ਜਾਣੀ ਇਹ ਵੀ ਉਹ ਆਪਸ ਵਿੱਚ ਦੀ ਚਰਚਾ ਕਰਦੇ ਆ। ਇੰਨੀ ਦੇਰ ਨੂੰ ਟ੍ਰੇਨ ਆ ਜਾਂਦੀ ਆ, ਗੱਡੀ ਆ ਜਾਂਦੀ ਆ, ਉਹ ਸਾਥੀ ਆਪਣੇ ਰਾਹ ਪੈ ਜਾਂਦੇ ਆ ਤੇ ਮੈਂ ਆਪਣੇ ਰਾਹ ਪੈ ਜਾਂਦਾ। ਰਸਤੇ 'ਚ ਜਾਂਦਿਆਂ ਜਾਂਦਿਆਂ ਮੈਂ ਸੋਚਦਾ ਬਈ ਇਸ ਗੱਲ ਦੇ ਪਿੱਛੇ ਕਿੰਨੇ ਪੱਖ ਕੰਮ ਕਰਦੇ ਆ। ਇਹ ਠੀਕ ਆ ਕਿ ਮਨੁੱਖ ਸੁਭਾਅ ਪੱਖੋਂ ਪਹਿਲੇ ਦਿਨੋਂ ਲਾਲਚੀ ਆ, ਉਸ ਲਾਲਚ ਦੇ ਵੱਸ ਆ ਕੇ ਕਈ ਵਾਰੀ ਅਸੀਂ ਪਟੜੀਆਂ ਵੀ ਵੱਢ ਲੈਂਦੇ ਆ। ਤੇ ਨਾਲ ਨਾਲ ਇੱਕ ਪੱਖ ਇਹ ਵੀ ਆ ਜਾਂਦਾ ਵੀ ਕਾਰਪੋਰੇਟਾਂ ਦੇ ਇਸ ਦੌਰ ਦੇ ਵਿੱਚ ਫੈਕਟਰੀਆਂ ਜਿਹੜੀਆਂ ਨੇ ਉਹ ਸਾਰੇ ਨਿਯਮਾਂ ਕਾਨੂੰਨਾਂ ਨੂੰ ਛਿੱਕੇ ਤੇ ਟੰਗ ਕੇ ਜਾਣੀ ਗੰਦਾ ਪਾਣੀ ਇਸ ਤਰ੍ਹਾਂ ਦੀਆਂ ਡਰੇਨਾਂ ਦੇ ਵਿੱਚ ਆਮ ਤੁਸੀਂ ਵਗਦਾ ਵੇਖਿਆ ਹੋਣਾ, ਉਹਦਾ ਨੁਕਸਾਨ ਵੀ ਹੋਇਆ। ਪਰ ਇੱਕ ਗੱਲ ਹੋਰ ਜਿਹੜੀ ਮੇਰੇ ਜ਼ਿਹਨ ਦੇ ਵਿੱਚ ਸਭ ਤੋਂ ਵੱਧ ਆਈ ਉਹ ਇਹ ਸੀ ਕਿ ਠੀਕ ਹੈ ਪਟੜੀ ਵੱਢ ਲਈ, ਵਾਹਣ ਦੇ ਵਿੱਚ ਰਲਾ ਲਈ, ਪਰ ਕੋਈ ਸਮਾਂ ਹੁੰਦਾ ਸੀ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀ, ਇਸੇ ਡਰੇਨ ਦੀ ਜਿਹੜੀ ਪਟੜੀ ਹੁੰਦੀ ਸੀ ਤੇ ਸਾਈਕਲ ਤੇ ਜਾਣ ਵਾਲਾ ਕੋਈ ਬੰਦਾ ਨੇ ਜੇ ਇਹ ਫੈਸਲਾ ਕਰਨਾ ਹੁੰਦਾ ਵੀ ਮੈਂ ਆਪਦੇ ਪਿੰਡ ਨੂੰ ਸੜਕੋ ਸੜਕ ਜਾਵਾਂ ਜਾਂ ਇਸ ਡਰੇਨ ਦੀ, ਇਸ ਸੇਮ ਨਾਲੀ ਦੀ ਪਟੜੀ ਪੈ ਜਾਂ, ਤਾਂ ਉਹਦੀ ਪਹਿਲੀ ਚੁਆਇਸ ਸੇਮ ਨਾਲੀ ਦੀ ਪਟੜੀ ਹੁੰਦਾ ਸੀ। ਉਹਦਾ ਕਾਰਨ ਕੀ ਸੀ ਕਿ ਸੇਮ ਨਾਲੀ ਦੇ ਜਿਹੜੀਆਂ ਪਟੜੀਆਂ ਸੀ ਉਹ ਇੰਨੀਆਂ ਵਧੀਆ ਸਜਾ ਸਵਾਰ ਕੇ ਰੱਖੀਆਂ ਹੁੰਦੀਆਂ ਸੀ ਵੀ ਸਾਈਕਲ ਨੂੰ ਕਿਤੇ ਰਸਤੇ ਦੇ ਵਿੱਚ ਹਿਚਕੋਲਾ ਵੀ ਨਹੀਂ ਸੀ ਆਉਂਦਾ, ਨਾ ਕਿਤੇ ਰੇਤਾ ਆਉਣਾ, ਨਾ ਕਿਤੇ ਹਿਚਕੋਲਾ ਆਉਣਾ, ਤੇ ਸਾਈਕਲ ਬੜੀ ਸਪੀਡ ਦੇ ਨਾਲ ਇਹਨਾਂ ਪਟੜੀਆਂ ਦੇ ਉੱਤੇ ਲੋਕ ਭਜਾਇਆ ਕਰਦੇ ਸੀ। ਪਰ ਅੱਜ ਉਹ ਨਹੀਂ ਹੈਗੇ। ਤੇ ਪਿੰਡਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੁੰਦੀ ਸੀ ਕਿ ਜਿਹੜੇ ਜੰਗਲਾਤ ਵਿਭਾਗ ਦੇ ਦਰੋਗੇ ਹੁੰਦੇ ਸੀ, ਸਮੇਂ-ਸਮੇਂ ਦੇ ਉੱਤੇ ਵੇਲੇ ਕੁਵੇਲੇ ਉਹ ਇਹਨਾਂ ਪਟੜੀਆਂ ਦੇ ਉੱਤੇ ਅਕਸਰ ਗੇੜਾ ਮਾਰਦੇ ਰਹਿੰਦੇ ਸੀ। ਤੇ ਇੱਥੋਂ ਤੱਕ ਹੁੰਦਾ ਸੀ ਵੀ ਜੇ ਉਸ ਪਟੜੀ ਤੇ ਲੱਗੇ ਹੋਏ ਕਿਸੇ ਦਰਖਤ ਦਾ ਡਾਹਣਾ ਕੋਈ ਚੋਰੀ ਛਪੋਰੀ ਵੀ ਚੱਕ ਲੈਂਦਾ ਸੀ ਤੇ ਦਰੋਗਾ ਮਿਲ ਜਾਂਦਾ ਸੀ, ਤਾਂ ਉਹਦੀ ਐਡੀ ਸ਼ਾਮਤ ਆ ਜਾਂਦੀ ਸੀ, ਲੋਕਾਂ ਦੇ ਵਿੱਚ ਚਰਚਾ ਚੱਲਦੀ ਹੁੰਦੀ ਸੀ ਕਿ ਵੀ ਦਰੋਗਾ ਨਾਲ ਆਪਦੇ ਇੱਕ ਭਲਵਾਨ ਰੱਖਦਾ ਹੈ ਤੇ ਉਹ ਭਲਵਾਨ ਨੂੰ ਜਿਹੜਾ ਬੰਦਾ ਚੋਰ ਹੁੰਦਾ, ਜਿਹੜਾ ਬੰਦਾ ਦਰਖਤ ਚੋਰੀ ਕਰ ਰਿਹਾ ਹੁੰਦਾ, ਉਹਦੇ ਨਾਲ ਘੁਲਾ ਦਿੰਦਾ ਹੈ। ਤੇ ਫਿਰ ਉਹ ਐਸਾ ਰਗੜਾ ਚੜ੍ਹਦਾ ਵੀ ਮੁੜ ਕੇ ਬੰਦਾ ਇਸ ਪਟੜੀ ਤੋਂ ਜਾਣੀ ਦੀ ਇੱਕ ਲੱਕੜ ਦਾ ਟੋਟਾ ਚੱਕਣ ਦੀ ਵੀ ਜੁਰਤ ਨਹੀਂ ਸੀ ਕਰਦਾ।
ਪਰ ਅੱਜ ਜਦੋਂ ਅਸੀਂ ਸੋਚਦੇ ਹਾਂ, ਚਰਚਾਵਾਂ ਇਹ ਚੱਲਦੀਆਂ ਨੇ ਵੀ ਯਾਰ ਪਟੜੀ ਕੋਈ ਵੱਢੀ ਗਈ, ਤਾਂ ਫਿਰ ਉਹ ਦਰੋਗੇ ਕਿੱਧਰ ਗਏ, ਉਹ ਵੇਲਦਾਰ ਕਿੱਧਰ ਗਏ ਜਿਹੜੇ ਵੇਲਦਾਰਾਂ ਨੇ ਪਟੜੀਆਂ ਇੰਨੀਆਂ ਸਜਾ ਸਵਾਰ ਕੇ ਰੱਖੀਆਂ ਹੁੰਦੀਆਂ ਸੀ ਕਿ ਲੋਕ ਸੜਕ ਤੇ ਜਾਣ ਦੀ ਬਜਾਏ ਉਹਨਾਂ ਪਟੜੀਆਂ ਤੇ ਸਾਈਕਲ ਲਿਜਾਣਾ ਪਸੰਦ ਕਰਦੇ ਸੀ। ਉਹ ਬੇਲਦਾਰ ਕਿੱਧਰ ਗਏ? ਬੜਾ ਵੱਡਾ ਸਵਾਲ ਆ। ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਯਾਰ ਮਹਿਕਮੇ ਖਤਮ ਹੋਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਆਮ ਹਾਲਾਤਾਂ ਦੇ ਵਿੱਚ ਹੋ ਸਕਦਾ ਵੀ ਫਰਕ ਨਾ ਪੈਂਦਾ ਹੋਵੇ, ਪਰ ਇੱਕ ਖਾਸ ਕਿਸਮ ਦੇ ਹਾਲਾਤ ਜਦੋਂ ਪੈਦਾ ਹੋ ਜਾਂਦੇ ਆ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਸਮਾਜ ਦੇ ਵਿੱਚ, ਉਦੋਂ ਇਹਨਾਂ ਮਹਿਕਮਿਆਂ ਦੀ ਬਹੁਤ ਘਾਟ ਤੇ ਬਹੁਤ ਲੋੜ ਮਹਿਸੂਸ ਹੁੰਦੀ ਆ। ਅੱਜ ਜਦੋਂ ਜੰਗਲਾਤ ਵਿਭਾਗ ਖਤਮ ਆ, ਤੁਸੀਂ ਦੇਖਿਆ ਹੋਣਾ ਕਿ ਅਕਸਰ ਹੀ ਨਹਿਰਾਂ, ਸੂਇਆਂ ਜਾਂ ਆਪਣੀਆਂ ਡਰੇਨ ਜਾਂ ਸੇਮ ਨਾਲੀਆਂ ਦੀਆਂ ਜਿਹੜੀਆਂ ਪਟੜੀਆਂ ਨੇ, ਹੁਣ ਓਨੀਆਂ ਸਜੀਆਂ ਸਵਾਰੀਆਂ ਨਹੀਂ। ਇੱਥੋਂ ਤੱਕ ਹੁੰਦਾ ਸੀ ਕਿ ਪੁਰਾਣੇ ਸਮਿਆਂ 'ਚ ਜਦੋਂ ਸੜਕਾਂ ਚਾਰ ਚੁਫੇਰਿਓਂ ਛਾਂਗ ਕੇ ਰੱਖੀਆਂ ਹੁੰਦੀਆਂ ਸੀ, ਸੜਕ ਦੇ ਨਾਲ ਵੀ 4-4 5-5 ਫੁੱਟ ਇਹੋ ਜਿਹੀ ਥਾਂ ਹੁੰਦੀ ਸੀ ਜਿਹਦੇ ਵਿੱਚੋਂ ਟੋਏ ਟੱਬੇ ਮਿੱਟੀ ਦੇ ਨਾਲ ਭਰ ਕੇ, ਤੇ ਜੇ ਕੋਈ ਵਹੀਕਲ ਤੁਹਾਡਾ ਸੜਕ ਤੋਂ ਥੱਲੇ ਲਹਿ ਵੀ ਜਾਂਦਾ ਤੇ ਤੁਹਾਨੂੰ ਪਤਾ ਨਹੀਂ ਸੀ ਲੱਗਦਾ। ਉਦੋਂ ਪਤਾ ਲੱਗਦਾ ਸੀ ਜਦੋਂ ਧੂੜ ਉੱਡਦੀ ਸੀ, ਅਦਰਵਾਈਜ਼ ਤੁਹਾਨੂੰ ਪਤਾ ਨਹੀਂ ਸੀ ਲੱਗਦਾ ਕਿ ਤੁਹਾਡਾ ਵਹੀਕਲ ਜਿਹੜਾ ਹੈਗਾ ਉਹ ਸੜਕ ਤੋਂ ਲਹਿ ਗਿਆ। ਪਰ ਅੱਜ ਜਦੋਂ ਤੁਸੀਂ ਸਿੰਗਲ ਸੜਕਾਂ ਦੇ ਉੱਤੇ ਜਾਓਗੇ, ਉਹਨਾਂ ਦੇ ਆਸੇ-ਪਾਸੇ ਦਾ ਹਾਲ ਕੀ ਆ? ਅੱਜ ਜਦੋਂ ਤੁਸੀਂ ਨਹਿਰਾਂ ਸੂਇਆਂ ਦੀਆਂ ਪਟੜੀਆਂ ਦੇ ਉੱਤੇ ਜਾਓਗੇ, ਉਹਨਾਂ ਦੇ ਆਸੇ-ਪਾਸੇ ਦਾ ਹਾਲ ਕੀ ਆ? ਤੇ ਇਹ ਕਿਹਦਾ ਕਰਕੇ ਹੋਇਆ? ਇਹ ਲਾਜ਼ਮੀ ਤੌਰ ਤੇ ਸਾਡੇ ਸਾਰਿਆਂ ਲਈ ਸੋਚਣ ਵਾਲੀ ਗੱਲ ਆ ਬਈ ਉਹ ਮਹਿਕਮੇ ਜਿਹੜੇ ਕਦੇ ਪਟੜੀਆਂ ਨੂੰ ਐਡਾ ਸਜਾ ਸੰਵਾਰ ਕੇ ਰੱਖਦੇ ਸੀ, ਉਹਨਾਂ ਨੂੰ ਖਤਮ ਕਰਨ ਦੀ ਐਡੀ ਲੋੜ ਕਿਉਂ ਪਈ ਸੀ? ਧੰਨਵਾਦ ਜੀ, ਸਤਿ ਸ਼੍ਰੀ ਅਕਾਲ।